ਜੇਕਰ ਨਹੀਂ ਜਾ ਗਿਆ ਤਾਂ ਉਸ ਤੋਂ ਬਾਅਦ ਫਿਰ ਸਿੱਖਿਆ ਦੇ ਦੌਰਾਨ ਕਿ ਉਹ ਮਾਨਸ ਕਾਲੀ ਬਹੁਤ ਆਇਆ ਉਹ ਰਿਸ਼ੇ ਦੇ ਵਿੱਚ ਆ ਗਿਆ ਅੱਛਾ ਇੱਕ ਪੂਰੀ

ਸੁਖੀਸਨ ਬਾਦਅਦਾਸ ਦੀ ਪਾ ਜੋ ਪ੍ਰਵਾਨ ਕੀਤਾ ਗਿਆ ਥੋੜਾ ਜਿਹਾ ਸਵਾਗਤ ਹੈ ਬਾਕੀ ਜਿਹੜਾ 7 ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ 7 ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ 7 ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਛੀ ਰਵੇ ਕੰਮ ਕਰਨ ਵਾਸਤੇ 7 ਮੈਂਬਰੀ ਕਮੇਟੀ ਸਟੈਂਡ ਹੈ ਪਰ ਜਿਹੜਾ ਦਲਜੀਤ ਸਿੰਘ ਢੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿਦਾਂ ਦੇਖੋ ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀ ਕਿ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਦੇ ਸਾਈਟ ਤੋਂ ਜਿਹੜਾ ਪਰਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਨੇ ਆ ਰਜਿਸਟ੍ਰੇਸ਼ਨ ਉਹ ਸਾਨੂੰ ਗਰੂਰ ਦਿੱਤਾ ਗਿਆ ਕਾਲੀ ਪਰਫਾਰਮਾ ਕੋਈ ਸਾਈਨਡ ਸੰ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਝ ਨਹੀਂ ਪਰ ਐਗਜ਼ਾਮਪਲ ਤਾਂ ਮੈਂਬਰੀ ਕਮੇਟੀ ਦਾ 2 ਦਸੰਬਰ ਦਾ ਆਦੇਸ਼ ਹੈ ਹਲੇ ਤੱਕ ਕਮੇਟੀ ਦਾ ਕੋਈ ਰੂਪਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ ਇਹਦੇ ਬਾਰੇ ਢਿੱਲਮੱਠ ਜਿਹੜੀ ਹੋ ਰਹੀ ਹੋ ਰਹੀ ਆ ਉਹਦੇ ਬਾਰੇ ਕੀ ਕਰਾਂਗੇ ਨਹੀਂ ਕੋਈ ਚਾਹੀਦੀ ਪਹਿਲਾਂ ਲਿਖਦੇ ਨੇ ਕਿਹਾ ਸੀਗਾ ਪ੍ਰੈਸ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਆਦੇਸ਼ ਕੋਇਆ ਉਹਨਾਂ ਦੀ ਉਹ ਉਹ ਪਾਲਣਾ ਕਰੇ ਔਰ ਜਿਹੜੇ ਸੱਤ ਮੈਂਬਰ ਕਮੇਟੀ ਜੋ ਸਟੈਂਡ ਕਰਦੀ ਹੈ ਜਿਹੜੇ ਤੁਸੀਂ ਅਨਾਕਾਨੀ ਸ਼ਬਦ ਵਰਤਿਆ ਸੀ ਕੀ ਹੱਲੇ ਵੀ ਇਹਨਾਂ ਕੰਮਾਂ ਜਾਂਨਾਂ ਕਰਨ ਨਹੀਂ ਕੀਤੀ ਯਾਰ ਕਹਿ ਸਕਦੇ ਆਪਾਂ ਕਿ ਜੇਕਰ ਸੱਤ ਮੈਂਬਰ ਕਮੇਟੀ ਕੋ ਜੇਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਾ ਅਸ਼ੀਲ ਹੋਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ ਕਿਸ ਦਾ ਅਸਤੀਫਾ ਦੀ ਗੱਲ ਹੋਈ ਸੀ ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ ਕਿ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ ਦੇਖੋ ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਮਰਕੰਮ ਕਮੇਟੀ ਤੋਂ ਬਾਅਦ ਜੋ ਡਾਕਟਰ ਸੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਜਵਿਹਰ ਰਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ ਉਹਦੇ ਮੁਤਾਬਕ ਜਿਹੜਾ ਸੁਦੇਸ਼ ਬਾਦਲ ਦਾ ਅਸਤੀਫਾ ਸਿਕਾ ਤੋਂ ਵਰਕ ਕਮੇਟੀ ਨੇ ਪ੍ਰਵਾਨ ਕਰ ਲਿਆ ਸੀ ਉਸ ਤੋਂ ਬਾਅਦ ਜਿਹੜੀ ਹੁਣ ਮੈਂ ਮੈਂਸ਼ਿਪ ਮੁਹਿੰਮ ਦੀ ਐਲਾਨ ਕੀਤਾ ਗਿਆ ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤਨਾ ਕਿਤੇ ਪਾਲਣਾ ਵਾਲੇ ਪਾਸੇ ਵੱਧ ਗਿਆ ਬਿਲਕੁਲ ਠੀਕ ਹੈ ਜੀ ਜੋ ਜਿਵੇਂ ਡਿਊਟੀਆਂ ਉਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨਮਾਇਦੇ ਸੀਗੇ ਡਿਊਟੀਆਂ ਲਿਖਤੀ ਉਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ-ਜੰ&ਸਤਾਨ ਹੈ ਉਤਰਾਖੰਡ ਹੈ ਹਰਿਆਣਾ ਪੰਜਾਬ ਵੱਖ-ਵੱਖ ਜੂਟੇ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੀਂ ਭਰਤੀ ਸ਼ੁਰੂ ਕਰਨੀ ਹੈ ਉਹ ਆਰਡਰ ਕੱਲ੍ਹ ਦੇ ਹੋ ਗਏ ਨੇ ਬੜੀ ਚੰਗੀ ਗੱਲ ਹੈ ਕਿ ਜਿਹੜਾ ਦੇਸ਼ ਸੀ ਦੇ ਕਲਤਪ ਸਾਹਿਬ ਦਾ ਇਹਨਾਂ ਵੀ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣਾਂ ਕੀਤੀ ਜਾਏ ਉਸ ਪਾਸੇ ਕਦਮ ਟੁੱਟਿਆ ਉਸ ਤੰਗਾ ਕਦਮ ਪਰ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਸਟੈਂਡ ਕਰ ਤਾਂ ਬਿਲਕੁਲ